ਦੋਸਤੋ ਬਈ, ਸਰ੍ਹੋਂ ਮੈਂ ਰੇਹ ਪਾਈ ਤੀ ਇੱਕ ਵਾਰਾਂ, ਦੁਬਾਰਾ ਪਾਣੀ ਪੈ ਰਹੀ ਹੈ ਹੁਣ, ਬਹੁਤ ਔਖਾ। ਜਿਵੇਂ ਆਪਾਂ ਉੱਪਰ ਕੀ ਡਲਾ ਨਹੀਂ ਮਾਰਿਆ ਕਦੇ ਡਲਾ, ਇਹ ਦੇਖਾ, ਇਹ ਐਵੇਂ ਪਾਣੀ ਪੈ ਰਹੀ ਹੈ ਬਾਈ, ਇਹ ਐਵੇਂ ਵਿੱਚ ਵੜ ਕੇ ਬਈ ਐਵੇਂ ਦੇਖ ਕੇ ਆਇਆ ਹੂੰ ਦੋਸਤੋ। ਹੋਰ ਬਾਈ, ਤੰਦਰੁਸਤ ਹੋ ਸਾਰੇ? ਜਿਉਂਦੇ ਵਸਦੇ ਰਹੋ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੇਜ ਨੂੰ ਕਰੋ ਫੋਲੋ। ਪੇਜ ਹੋ ਗਿਆ ਆਪਣਾ ਪੁਰਾਣਾ ਬੰਦ ਬਾਈ, ਪਿੱਛੇ ਤਾਂ ਕੰਪਨੀਆਂ ਨੇ ਅਮਰੀਕਾ ਦੀ ਬੰਦ ਕਰ ਦਿਆ ਫੇਸਬੁੱਕ ਕੰਪਨੀ ਨੇ ਬਾਈ। ਨਵਾਂ ਪੇਜ ਬਣਾਇਆ ਦੋਸਤੋ ਸਾਰੇ ਭਾਈ ਨੇ, ਇਸ ਨੂੰ ਫੋਲੋ ਕਰੋ ਬਾਈ, ਲਾਈਕ ਕਮੈਂਟ ਕਰੋ ਵੱਧ ਤੋਂ ਵੱਧ, ਜਿਸ ਤਰ੍ਹਾਂ ਪਹਿਲਾਂ ਵਾਲੇ ਨੂੰ ਕਰਿਆ ਤਾ। ਥਾਰੇ ਹੱਥ ਡੋਰੀ ਹੈ ਬਾਈ ਹੁਣ, ਜਿੰਨਾ ਛੇਤੀ ਗਰੋ ਕਰਾਉਂਗੇ ਉਨਾ ਹੀ ਛੇਤੀ ਧੰਨਵਾਦ ਤੁਹਾਡਾ। ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਨੂੰ। ਨੇਰੀ ਠਾਲ ਦਿਓ ਕਰਾਂ ਲਾਈਕ ਕਮੈਂਟ ਸ਼ੇਅਰ ਕੀ, ਇਧਰੋਂ ਨੇਰੀ ਠਾਲ ਦੂੰਗਾ ਮੈਂ ਵੀਡੀਓ ਪਾਣ ਕੀ। ਹੋਰ ਸੁਣਾਓ ਫਿਰ। ਓ ਬੱਲੇ, ਅੱਜ ਪਾਣੀ ਪਹਿਲਾਂ ਹੀ ਪਾਣੀ ਲਾਇਆ ਸਰ੍ਹੋਂ ਨੂੰ ਦੋਸਤੋ, ਪਹਿਲਾਂ ਨਹੀਂ ਆਪਾਂ ਨੇ ਪਾਣੀ ਲਾਇਆ ਸਰ੍ਹੋਂ ਨੂੰ। ਦੇਖੋ, ਪਹਿਲਾਂ ਹੀ ਪਾਣੀ ਲੱਗ ਰਿਹਾ ਹੁਣ। ਨੱਕੇ ਪੇ ਮਾਰ ਦਿਆਂਗੇ ਰੇਹ ਵੱਧ, ਖੁਰ ਖੁਰ ਕੇ ਆਪੇ ਜਾਂਦੀ ਰਹੇਗੀ। ਉਦੋਂ ਬਾਅਦ ਪਈ ਹੈ ਦਵਾਈ ਸਾਹਮਣੇ, ਕਣਕ ਨੂੰ ਥੋੜਾ ਜਿਹਾ ਲੱਗ ਗਿਆ ਦਵਾਈ ਦਾ ਧੱਕਾ, ਇਸ ਪੇ ਤਾਕਤ ਵਾਲੀ ਕਰਾਂਗੇ ਦੋਸਤੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਕਿਹਾ ਕਣਕ ਨੂੰ ਬਈ, ਇੱਕ ਤਾਂ 2,4-D ਪਾ ਬੈਠਿਆ ਮੈਂ, ਕਣਕ ਨੂੰ ਮਾਰ ਗਈ ਆਪਣੀ ਨੂੰ ਧੱਕਾ। ਕਿਤੇ ਕਿਤੇ ਉਧਰ ਕਿੱਲੇ ਡੇਢ ਕਿੱਲੇ ਚ ਬਾਹਲਾ ਹੈ ਬਾਈ, ਉਹਨਾਂ ਤੋਂ ਚਲੋ ਕੋਈ ਫਾਂ ਤੇ ਤੀ। ਜੇ ਕਿਸੇ ਕੋਲ ਬਾਈ, ਕਿਸੇ ਕੀ ਕੋਲ ਕੋਈ ਸੁਝਾਅ ਹੋ, ਜ਼ਰੂਰ ਦੱਸਿਓ ਵੀ ਆਹ ਕਾਸ ਨਾਲ ਲੋਟ ਹੋਵੇਗੀ, ਆਪਾਂ ਖੇਚਲਾ ਕਰ ਲਾਂਗੇ, ਸਪਰੇਅ ਕਰ ਦਿਆਂਗੇ ਬਾਈ। ਇਹ ਦੇਖਾ, ਐਵੇਂ ਐਵੇਂ ਦੈੜੀਆਂ ਦੈੜੀਆਂ ਨਾ, ਆ ਦੇਖੋ, ਪੀਲੀ ਪੀਲੀ ਪੱਤੇ ਹੈ ਤਾਂ ਪੱਤੇ 2-2 3-3 ਇੰਚ ਪੱਤੇ ਪੀਲੇ ਪੈ ਗਏ।
ਜੇ ਕੋਈ ਕਿਸੇ ਨੂੰ ਬਾਈ ਜਾਣਕਾਰੀ ਹੋ ਇਸ ਨਾਲ, ਕਿਸੇ ਨਾਲ ਕੋਈ ਜਾਂ ਬਾਹਣਾ ਰੱਬ ਕਰੇ, ਆਪਾਂ ਤਾਂ ਨਿਊ ਕਹਾਂ ਕਿਸੇ ਨਾਲ ਨਾ ਵਰਤਿਆ ਹੋ। ਜੇ ਕਿਸੇ ਕਾ ਮਾੜਾ ਮੋਟਾ ਲੱਗ ਗਿਆ ਹੋ ਧੱਕਾ ਵੀ, ਇਹ ਕਾਸ ਨਾਲ ਠੀਕ ਹੋਵੇਗੀ। ਖੇਚਲਾ ਆਪਾਂ ਕਰ ਲਿਆਂਗੇ ਬਾਈ। ਦੋਸਤੋ, ਜ਼ਰੂਰ ਦੱਸਿਓ ਬਾਈ ਯਾਰ, ਜੇ ਕਿਸੇ ਨੂੰ ਪਤਾ ਹੈ। ਕਰਾਂ ਤਾਂ ਆਪਾਂ ਫਾਇਦੇ ਕੇ ਮਾਰੇ। ਉਹਨਾਂ ਨੇ ਤਾਂ ਕਿਹਾ ਤਾਂ ਸੇਠਾਂ ਨੇ ਤਾਂ ਵੀ ਵਿੱਚ ਨਾ ਰਲਾਈਂ ਇਸ ਨੂੰ 2,4-D ਨੂੰ, ਆਪਾਂ ਲਾਲਚ ਕਰ ਜਾ ਵੀ ਦੁਬਾਰਾ ਨਾ ਡੋਲੀ ਚੱਕਣੀ ਪੈ ਜਾਏ, ਨਾਲੇ ਚੱਕਣੀ ਪੈ ਗਈ। ਦੱਸਿਓ ਬਾਈ ਬਣ ਕੇ ਯਾਰ, ਜੇ ਕਿਸੇ ਨੂੰ ਪਤਾ ਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।